ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਐਸੀ ਕਿਰਪਾ ਬਣਾ ਮਹਾਰਾਜ ਜੀ, ਤੇਰੇ ਚਰਨਾਂ ਕਮਲਾਂ ਦਾ ਪਿਆਰ ਹਿਰਦੇ ਟਿਕਿਆ ਰਹੇ, ਤੁਮਾਰੀ ਸ਼ਰਨ ਹਮੇਸ਼ਾ ਮਿਲਦੀ ਰਹੇ, ਭਾਵੇਂ ਮਨ ਭਟਕੇ ਨਾ ਡੋਲੇ ਨਾ। ਗੁਰੂ ਸਾਹਿਬ ਜੀ, ਆਪ ਕਿਰਪਾ ਕਰਕੇ ਆਪਣੇ ਦਰੋਂ ਕਰੋ ਨਾਮ ਦੀ ਦਾਤ ਬਖਸ਼ ਕੇ ਆਪਣੇ ਬਣਾ ਕੇ ਜੀ ਆਪ ਨੇ ਰੱਖਣਾ ਮਹਾਰਾਜ ਜੀ। ਦਇਆ ਕਰੋ, ਮਿਹਰ ਕਰੋ ਜੀ, ਆਪ ਸਹਾਈ ਹੋਣਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘ ਜੀ, ਉਹ ਆਪ ਕਿਰਪਾ ਕਰਨੀ ਜੀ।